ਸੀਗਾ। ਤੇ ਇੱਕ ਆਪਣੇ ਹੈਂਡ ਬ੍ਰੇਕਾਂ ਦਾ ਜਿਵੇਂ ਲਾ ਲਓ, ਇਹਦੇ ਹੈਂਡ ਬ੍ਰੇਕਾਂ ਇੱਥੇ ਆ ਗਈਆਂ।
ਹਾਂ ਹਾਂ, ਆਹ ਚੀਜ਼ ਦਾ ਫਰਕ ਆ।
ਹਾਂ, ਉਹਨੂੰ ਦੇਖੋ ਤੁਸੀਂ, ਪਹਿਲਾਂ ਦਿਖਾਉਣੀਆਂ ਭੁੱਲ ਗਏ, ਉਹ ਤਾਰ ਵਾਲੀਆਂ ਉਵੇਂ ਪਈਆਂ ਨੇ ਉੱਪਰ ਦੀ ਖਿੱਚਣ ਵਾਲਾ।
ਉਹਦੇ ਉਹ ਖਿੱਚਣ ਵਾਲਾ ਜੀ।
ਉਹਦੇ ਸਿੱਧਾ ਜਿਵੇਂ ਆਪਣੇ ਕਾਰ ਦਾ ਆਉਂਦਾ,
ਹੂੰ, ਹਾਂਜੀ ਹਾਂਜੀ।
ਹਾਂ ਜੀ ਹਾਂ, ਕਲੱਚ ਦੋਹਾਂ ਦਾ ਸੇਮ ਹੀ ਆ।
ਉਹਦੇ ਉਹ ਸਿਸਟਮ ਆ।
ਜਿਹੜਾ ਪੀਟੀ ਵਾਲਾ ਕਲੱਚ ਆ ਉਹ ਰਹੀ ਆ ਦੋਨਾਂ ਦਾ। ਇਹਦਾ ਪੀਟੀ ਵਾਲਾ ਗੇਅਰ ਪਰਲੀ ਸਾਈਡ ਆ ਗਿਆ, ਉਹਦੇ ਵਿਚਾਲੇ ਆ ਗਿਆ,
ਹਾਂ ਹਾਂ, ਇਹਦੇ ਆ ਆ ਗਿਆ,
ਕਿਉਂਕਿ ਫਿਰ ਉਹਦੇ, ਹਾਂ, ਇਹਦੇ ਵਿਚਾਲੇ ਆ ਗਿਆ ਜੀ।
ਇਹਦੇ ਵਿਚਾਲੇ ਆ ਗਿਆ।
ਇਹ ਜਾਂ ਫਿਰ ਸਾਈਡ ਗੇਅਰ ਕਰਨ ਕਰਕੇ ਮੈਨੂੰ ਲੱਗਦਾ ਇੱਥੋਂ ਚੱਕਤਾ ਇਹਨਾਂ ਨੇ ਨਾ ਜੀ, ਫਿਰ ਸਾਈਡ ਤੇ ਕਰਨ ਵਿਚਾਲੇ ਖਾਲੀ ਕਰਤਾ, ਉਹਦੇ ਕਰਕੇ ਹੈਂਡ ਬ੍ਰੇਕ ਇੱਧਰ ਤਾਰ ਤੇ ਉਹ ਪਰੇ ਚਲਿਆ ਗਿਆ।
ਹੂੰ, ਵਿਚਾਲਿਓਂ ਖਾਲੀ ਕਰਤਾ। ਹੂੰ,
ਬਾਕੀ ਆਲਮੋਸਟ ਜਿੱਥੇ ਸਾਨੂੰ ਲੱਗਦਾ ਵੀਰੇ ਸੇਮ ਜਿਹੀ ਆ।
ਪਿੱਛੇ ਆ ਜਾ, ਪਿੱਛੇ ਵੀ ਇਹਨਾਂ ਨੂੰ ਦਿਖਾਈ ਦਈਏ। ਵੀਰੇ ਹੋਣੀ ਕਣਕ ਬੀਜਦੇ ਪਏ ਆ।
ਹਾਂ, ਬਾਕੀ ਹੁਣ ਟਾਇਰ ਟੂਰ ਦੋਵਾਂ ਦੇ ਸੇਮ ਚੱਲਦੇ ਨੇ ਵੀਰੇ, ਚੌਦਾਂ ਦੇ ਇਹਨਾਂ ਦੇ ਵਿੱਚ ਦੋਨਾਂ ਚੌਦਾਂ ਨੇ।
ਦੋਨਾਂ ਦੇ ਚੌਦਾਂ।
ਖਰਚੇ ਖੁਰਚੇ ਨੂੰ ਪੱਖੋਂ, ਜ਼ੋਰ ਪੱਖੋਂ ਦੋ ਹੀ ਵਧੀਆ ਨੇ ਜੀ।
ਠੀਕ ਹੈ।
ਇੰਨਾ ਕੁ ਜ਼ਰੂਰ ਹੈਗਾ ਜੀ, ਇਹ ਥੋੜੇ ਚੱਕਰ ਜ਼ਿਆਦਾ ਤੋੜਦਾ ਹਜੇ,
ਹਾਂਜੀ। ਅੱਛਾ, ਸੁਪਰ ਤੋੜਦਾ, ਫੋੜ ਨਹੀਂ ਤੋੜਦਾ।
ਸੁਪਰ ਚੱਕਰ ਜ਼ਿਆਦਾ ਤੋੜਦਾ, ਉਹ ਘੱਟ ਤੋੜਦਾ, ਉਹ ਘੱਟ ਤੋੜਦਾ ਜੀ।
holland ਲਾ ਲਓ, ਫੋੜ ਲਾ ਲਓ, ਵੀ ਜਿਹੜਾ ਸਭ ਤੋਂ ਪਹਿਲਾਂ ਨੜਿਨਵੇਂ ਮਾਡਲ ਆ ਉਹ ਚੱਕਰ ਨਹੀਂ ਤੋੜਦਾ।
ਫੋੜ ਲਾ ਲਓ ਜੀ। ਹਾਂ ਹਾਂ, ਤੋੜਦਾ ਹੈ, ਜਿਵੇਂ ਮੰਨ ਲਓ ਹੁੰਦੇ ਵੀ ਘੱਟ ਤੋੜਦਾ, ਜਿਵੇਂ ਆਪਾਂ ਕਹਿ ਦਈਏ,
ਜਾਣੀ ਜੀ ਜਿੰਨੇ ਕੁ ਇਹਨਾਂ ਨੇ ਤੋੜਨੇ ਹੁੰਦੇ ਆ ਜੀ ਸੌ ਦੋ ਸੌ,
ਉਹ ਤਾਂ
ਉਹਨਾਂ
ਉਹਨਾਂ ਕੁ ਦਾ
ਵੀਰੇ
ਕਾ ਉਹਨਾਂ ਕਾ ਤੋੜ ਕੇ ਚੱਲਦਾ।
ਨਾਰਮਲੀ ਆ ਜੀ।
ਉਹ ਤਾਂ ਤੋੜਨਾ ਹੀ ਤੋੜਨਾ।
ਇਹ ਥੋੜਾ ਜਿਹਾ ਜ਼ਿਆਦਾ ਤੋੜ ਜਾਂਦਾ ਤੇ ਇਹਦਾ ਤੇਲ ਖਰਚਾ ਵੀ ਘੱਟ ਆ।
ਹੂੰ ਹੂੰ
ਇਹਦਾ ਤੇਲ ਖਰਚਾ ਬਹੁਤ ਠੀਕ।
ਤੇਲ ਖਰਚਾ ਮੰਨ ਲਓ ਇਹਦਾ ਬਹੁਤ ਜ਼ਿਆਦਾ ਘੱਟ ਆ।
ਹਾਂ ਨੰਨੂ, ਪਿੱਛੋਂ ਜਿੰਨਾ ਕੁ ਮੈਨੂੰ ਫਰਕ ਲੱਗਾ, ਲਿੰਕਾਂ ਚੇਂਜ ਆ ਉਹਦੀਆਂ ਤੇ ਇਹਦੀਆਂ।
ਹਾਂ,
ਇੱਥੇ ਖੜ ਜਾ ਤੂੰ ਪਿੱਛੇ, ਮੈਂ ਦੱਸ ਦਿੰਦਾ, ਉੱਥੇ ਹੋ ਜਾ ਤੂੰ, ਵੀਰਾਂ ਨੂੰ ਆਪਾਂ ਦਿਖਾ ਹੀ ਦਿੰਨੇ ਆ। ਉਹਦੀਆਂ ਲਿੰਕਾਂ 'ਚ ਫਰਕ ਆ। ਇੱਕ ਹੁੱਕ, ਹੁੱਕ ਦੀ ਬਣਤਰ ਉਦਾਂ ਦੀ ਆ, ਪਰ ਗੁੱਲੀਆਂ ਦਾ ਫਰਕ ਆ ਹਨਾ, ਉਹਦੇ ਸਰਾਖ ਆ ਗਏ ਹਨਾ, ਉਹਦੇ ਸਰਾਖ ਆ ਗਏ।
ਨਹੀਂ ਫਰਕ ਆ ਵੀਰੇ ਗੁੱਲੀਆਂ ਦਾ। ਹਾਂਜੀ ਹਾਂ।
ਹਾਂਜੀ ਹਾਂਜੀ।
ਇਹਦੇ ਆਹ ਚੀਜ਼ ਆ ਸਿੱਧੀ ਫਿਕਸ ਆ। ਤੇ ਹੁੱਕ
ਇਹ ਪਹਿਲਾਂ ਤੋਂ ਓਰੀਜਨਲ ਹੀ ਆ ਜੀ ਸਾਰੀ।
ਇਹ ਓਰੀਜਨਲ ਆ।
ਹੈਲੋ,
ਹਾਂਜੀ
ਇਹ ਹੁੱਕ ਉੱਚੀ ਨਹੀਂ ਹੁੰਦੀ ਸਾਈਡਾਂ ਤੋਂ ਹਨਾ ਵੀਰੇ।
ਹਾਂਜੀ,
ਹਾਂਜੀ ਹਾਂਜੀ। ਇਹ ਜਿਵੇਂ ਐ ਉੱਤੇ ਨੂੰ ਕਰਕੇ ਪਾ
ਆਫਟਰਨੂਨ ਜੀ।
ਹਾਂ ਹਾਂ
ਲੈਂਦੇ, ਉੱਚੀ ਹੋ ਜਾਂਦੀ ਹੈ ਜੀ। ਹੁਣ ਟਰਾਲੀ ਦੂਈ ਪਾਈ ਹੋਈ ਸੀ ਤਾਂ ਨੀਵੀਂ।
ਮੈਡਮ ਥੋੜਾ ਬਿਜ਼ੀ ਆ ਮਾੜਾ, ਫਿਰ ਫਿਰ ਕਰਦੇ ਹਾਂ, ਬਾਅਦ ਗੱਲ ਕਰਦੇ
ਹਾਂ। ਤੇ ਬਾਕੀ ਸਭ ਆਲਮੋਸਟ ਸੇਮ, ਪੀਟੀਓ ਪੂਟੀਓ ਸਭ।
ਹਾਂ।
ਯਾਰ ਤਕਨੀਕ holland ਨੇ ਚੇਂਜ ਕਰੀ ਨਹੀਂ ਫਿਰ ਆਪਦੀ ਹਨਾ,
ਨਾ ਨਾ ਵੀਰੇ, ਉੱਥੋਂ ਹੀ ਚੱਲਦੀ ਆਉਂਦੀ ਹੈ ਜੀ।
ਇੰਡਕਸ਼ਨਾਂ ਵੀ ਉਹੀ ਆ।
ਹੂੰ ਹੂੰ
ਹਾਂ, ਇੱਕ ਚੀਜ਼ ਮੈਂ ਦੇਖਦਾ ਪਿਆ ਹੈਗਾ ਯਾਰ, ਇਹਦੇਗਾ ਮੈਂ ਕਹਿਣ ਲੱਗਾ ਇਹ ਨਟ ਹੈ ਨਹੀਂ ਇਹਦੇ ਹਵਾ ਕਢਾਉਣ ਵਾਲਾ। ਸੱਚ ਯਾਰ, ਆਹ ਕਦੇ ਹਵਾ ਕਢਾਈ ਆ ਕਿ ਨਹੀਂ?
ਵੀਰੇ, ਇਹਦਾ ਅਸੀਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿਆਂ ਜੀ। ਇਹਦੇ ਇੱਕ ਵਾਰ ਨਾ ਮਗਰਲੇ ਚੱਕੇ ਦੇ ਆਪਾਂ ਤੇਲ ਪਾਉਣਾ ਪੈਂਦਾ ਜਦੋਂ ਨਾ, ਇਹ ਮਗਰੋਂ ਚੱਕਣਾ ਪੈਂਦਾ ਟਰੈਕਟਰ।
ਹਾਂਜੀ। ਹੂੰ ਹੂੰ
ਇਹਦੇ ਨੜ ਥੱਲੇ ਲੱਗਿਆ ਹੋਇਆ, ਉੱਪਰ ਨਹੀਂ ਪੈਂਦਾ ਹੈਗਾ ਉੱਥੇ।
ਹੁਣ ਉਦੋਂ ਬਾਅਦ ਵਾਲਿਆਂ 'ਚ ਫਰਕ ਪਾਤਾ ਜੀ, ਇਹ ਮੂਹਰੇ ਨੀਵਾਂ ਕਰਨਾ ਪੈਂਦਾ ਜੀ।
ਬਾਅਦ ਵਾਲੇ ਦੇ ਫਰਕ ਪਾਤਾ। ਇਹ ਟਰੈਕਟਰ ਮੂਹਰੋਂ ਨੀਵਾਂ ਕਰਨਾ ਪੈਂਦਾ,
ਇਹਦੇ ਨਟ ਉਹ ਦੇਖੋ ਬਿਲਕੁਲ ਥੱਲੇ ਜਾ ਕੇ ਆ ਜੀ।
ਥੱਲੇ ਆ ਉੱਥੋਂ ਪੈਣਾ ਤੇਲ ਇਹਦੇ,
ਹਾਂ, ਉਹ ਰਿਹਾ
ਹਾਂਜੀ
ਬਿਲਕੁਲ
ਅੰਦਰ ਦੀ ਜੇ
ਹਾਂਜੀ,
ਥੱਲੇ ਜਾ ਕੇ
ਆ ਰਿਹਾ।
ਉਹਨਾਂ ਦੇ ਨਟ ਉੱਚੇ ਆਉਂਦੇ ਆ ਜੀ।
ਹੂੰ, ਵੀ ਇਹ ਟਰੈਕਟਰ ਨੂੰ ਅੱਗੋਂ ਨੀਵਾਂ
ਉਹਨਾਂ ਨੜ ਉੱਚੇ ਆਉਣ ਲੱਗ ਗਏ।
ਇਹ ਮੂਹਰਿਓਂ ਥੋੜਾ ਜਿਹਾ ਨੀਵਾਂ ਕਰਨਾ ਪੈਂਦਾ ਜੀ।
ਕਰਕੇ।
ਨੀਵਾਂ ਕਰਕੇ ਫੇਰ ਇਹਦੇ ਵਿੱਚ ਮਗਰ ਹਿੱਸੇ ਤੇਲ ਪੈਂਦਾ।
ਹਾਂ,
ਉਹ ਸਾਨੂੰ ਕਹਿੰਦੇ ਵੀ ਅਸੀਂ ਅਸੀਂ ਉੱਪਰ ਗਲੀ, ਮੈਂ ਕਿਹਾ ਵੀ ਨਹੀਂ ਕਢਾਉਣੀ ਨਹੀਂ ਹੈਗੀ, ਵੀ ਆਈਂ ਪਾ ਲਾਂਗੇ ਜੇ ਲੋੜ ਹੋਊਗੀ।
ਨਹੀਂ ਨਹੀਂ,
ਹਾਂ, ਉਹਨਾਂ ਨਟ ਉੱਪਰ ਪੈਣ ਲੱਗ ਗਿਆ ਤੇ ਡਬਲ ਕਲੱਚ ਵੀਰੇ, ਡਬਲ ਕਲੱਚ।
ਇਹ ਹੈ ਇਹ ਡਬਲ ਕਲੱਚ ਹੀ ਹੈ ਨਾ ਮੇਰੇ ਹਾਲ, ਹਨਾ?
ਆਹ ਦੇਖੋ ਇਹਦਾ ਜਿਵੇਂ ਪੀਟੀਓ ਵਾਲਾ ਕਲੱਚ ਆਪਣਾ ਅਲੱਗ ਹੀ ਆਉਂਦਾ ਜੀ, ਜਿਵੇਂ holland ਦੇ ਸ਼ੁਰੂ ਤੋਂ ਹੀ।
ਅੱਛਾ, ਇਹਦੇ ਵੀਡੀਓ।
ਹਾਂ ਹਾਂ, ਜਿਵੇਂ ਆਹ ਦੇਖੋ ਨਾ,
ਉਹ ਚੱਕਣ ਵਾਲਾ ਆਉਂਦਾ ਜੀ, ਹੁਣ ਚੌਵੀ ਦਾ ਫਰਕ ਪਤਾ ਜੀ।
ਹਾਂ,
ਇਹ ਸ਼ੁਰੂ ਤੋਂ ਹੀ ਆ। ਹੁਣ ਤਾਂ ਆਈ ਪੀਟੀਓ ਜਿਵੇਂ ਆ ਗਏ, ਇਹ ਜਿਵੇਂ ਆਪਾਂ ਕਲੱਚ ਚੱਕ ਲੈਂਦੇ ਸੀਗੇ, ਆਹ ਇੱਥੋਂ ਆਪਾਂ ਗੇਅਰ ਲਾਤਾ, ਗੇਅਰ ਲਾ ਕੇ ਕਲੱਚ ਛੱਡਿਆ, ਮੰਨ ਲਓ ਪੀਟੀਓ ਕੰਮ ਕਰਨ ਲੱਗ ਗਿਆ ਜੀ।
ਹੂੰ, ਓਕੇ, ਚੱਲ ਵੀ
ਇਹ ਜੱਦਾ holland ਆ, ਜੱਦਾ ਹੀ ਅਲੱਗ ਆ ਇਹਨਾਂ ਦਾ ਜੀ।
ਵੀ ਇਹਨਾਂ ਨੇ।
ਇਹਦੇ ਕਰਕੇ ਹੀ ਇਹਦੀ ਕਲੱਚ ਪਲੇਟ ਦੀ ਲਾਈਫ ਜ਼ਿਆਦਾ ਜੀ।
ਹਾਂ,
ਜਿਹੜੀ ਮੈਨੂੰ ਲੱਗਦਾ ਕਲੱਚ ਇਹਦਾ ਅਲੱਗ ਹੋ ਗਿਆ ਨਾ ਜੀ ਉਹਦਾ। ਜਿਵੇਂ ਹੁਣ ਆਪਾਂ ਮਸ਼ੀਨ ਤੇ ਚਲਾਉਂਦਾ ਜੀ, ਅਣਜਾਣ ਬੰਦਾ ਵੀ ਚਾਹੇ ਚਲਾਉਂਦਾ, ਜਿਵੇਂ ਰੋਕਣੀ ਤੋਰਨੀ ਆ, ਉਹ ਜਿੰਨਾ ਮਰਜ਼ੀ ਕਲੱਚ ਦੱਬੀ ਜਾਵੇ, ਪੀਟੀਓ ਤੇ ਅਸਰ ਨਹੀਂ ਪੈਂਦਾ,
ਹੂੰ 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 ਹਾਂ, ਵੀਡੀਓ ਤਾਂ ਤਾਂ ਆਪਦਾ ਵਰਕ ਉਹਨੇ ਉਧਰੋਂ ਕਰੀ ਜਾਣਾ।
ਉਹ ਉਧਰ ਹੀ ਆ। ਜੇ ਪੀਟੀਓ ਕੋਲ ਉਹਨਾਂ ਨੇ ਅਲੱਗ ਹੀ ਚੱਲਣਾ ਉੱਥੋਂ।
ਹੂੰ,
ਮੈਂ ਕਹਿੰਦਾ ਵੀਰੇ, ਮੈਂ ਪੰਜਵੀਂ ਛੇਵੀਂ ਸੱਤਵੀਂ 'ਚ ਪੜ੍ਹਦਾ ਸੀ ਮੈਂ ਉਦੋਂ ਉਦੋਂ ਮੈਨੂੰ ਸੀਟ ਤੇ ਬਿਠਾ ਦਿੰਦੇ ਸੀ, ਮੈਂ ਐਂ ਐਂ ਦੱਬੀ ਜਾਂਦਾ ਹੁੰਦਾ ਸੀ ਕਲੱਚ, ਚਲਾਈ ਜਾਂਦਾ ਸੀਗਾ ਜੀ।
ਕਿਉਂਕਿ ਉਦੋਂ ਆਪਾਂ ਲੱਤਾਂ ਪਹੁੰਚਦੀਆਂ ਨਹੀਂ, ਆਪਾਂ ਤਾਂ ਭਾਰ ਪਾ ਕੇ ਨੱਪਦੇ ਹੁੰਦੇ ਸੀ।
ਕੋਈ ਮਤਲਬ ਆਪਾਂ ਨੂੰ ਰੋਕ ਚੱਕਰ ਨਹੀਂ ਸੀ ਨਾ ਕੋਈ। ਹਾਂ, ਕਿਉਂਕਿ ਆਪਾਂ ਉਹ ਕਲੱਚ ਹੀ ਪੀਟੀਓ ਵਾਲਾ ਅੱਡ ਆਉਣਾ ਸੀਗਾ, ਟਰੈਕਟਰ ਰੋਕਣਾ ਤੋਰਨਾ ਹੀ ਹੁੰਦਾ ਸੀ ਇੱਕ ਤੋਂ ਜੀ।
ਹੂੰ, ਬ੍ਰੇਕਾਂ ਬਰੂਕਾਂ ਦੀਆਂ ਕਾਮਯਾਬ ਆ
ਬ੍ਰੇਕਾਂ ਵੀਰੇ ਇਹਦੀਆਂ ਨਾਲ ਦੀਆਂ ਨੇ ਜੀ, ਨਾਲ ਦੀਆਂ ਨੇ ਜੀ।
ਨਾਲ ਦੀਆਂ ਨੇ। ਵੇਖ ਲਾ, ਆਪਾਂ ਉਧਰ ਚੱਲੇ ਸੀ, ਉਹੀ ਗੱਲ ਨਾ, ਜਿਹੜੀ ਚੀਜ਼ ਰੇਅਰ ਹੋਵੇ ਮੁੜ ਕੇ ਫੇਰ ਇਹਦੇ ਕੋਲ ਆ ਗਏ।
ਹਾਂ, ਫੇਰ ਉੱਥੇ ਆ ਗਏ ਜੀ। ਹਾਂ ਹਾਂ, ਬ੍ਰੇਕਾਂ ਨਾਲ ਦੀਆਂ ਨੇ ਜੀ।
ਉਹਨੀਆਂ ਗੱਲਾਂ ਉਹਨਾਂ ਦੀਆਂ ਨਹੀਂ ਹੋਣੀਆਂ, ਨਵਾਂ ਖੜਾ ਉਧਰ ਨਵੇਂ, ਗੱਲ ਫੇਰ ਉੱਥੇ ਆਈ ਨੇ।
ਹਾਂ, ਆ ਇਹਦੇ ਇੰਡੀਕੇਟਰ ਵਾਲਾ ਵੀ ਹਜੇ ਨਾਲ ਦੇ ਨੇ ਜੀ ਇਹਦੇ ਆ ਵੀ।
ਇਹ ਚੱਲਦੇ ਆ, ਆ ਚੱਲਦਾ ਚੱਲਦਾ
ਹਾਂ ਜੀ, ਉਹਦਾ ਉਧਰ ਮਾਮੇ ਖੜਾ, ਹਾਂ ਚੱਲਦੇ ਨੇ ਜੀ। ਆਹ ਪੂਰੀ ਡੰਡੀ ਟੁੱਟਣ ਨਹੀਂ ਦਿੱਤੀ ਅਸੀਂ ਇਹ
ਨਾ ਨਾ ਇਹਨੂੰ ਦੱਸ ਆ ਆ ਨਾਲ ਹੀ ਆ ਜਾ ਵੀ।
ਵੀ ਇਹ ਨਾ, ਇਹ ਨਾਲ ਹੀ ਆਏ ਸੀ, ਕੈਪ ਉੱਪਰ ਲੱਗੇ ਹੋਏ ਸੀ ਇਹਦੇ।
ਵੈਰੀ ਗੁੱਡ ਯਾਰ।
ਹਾਂ,
holland ਨੇ ਕੋਈ ਜ਼ਿਆਦਾ ਤਕਨੀਕ ਨਹੀਂ ਚੇਂਜ ਕਰੀ, ਸ਼ੋ ਵੀ ਉਹ ਹੀ ਆ, ਕੱਲੇ ਸਟਿੱਕਰ ਚੇਂਜ ਕਰੇ ਆ।
ਸਟਿੱਕਰ ਚੇਂਜ ਕਰਿਆ,
ਇਹਦੇ holland ਇੱਥੇ ਆ ਗਿਆ, ਇੱਥੇ ਫੋਰਡ ਆ ਗਿਆ, ਇਹਦੇ holland ਇੱਥੇ ਆ ਗਿਆ, ਫੋਰਡ ਪਿੱਛੇ ਚਲੇ ਗਿਆ।
ਫੋਰਡ ਪਿੱਛੇ ਚੱਲਿਆ ਗਿਆ।
ਸਭ ਕੁਝ ਸੇਮ ਆ, ਸਭ ਕੁਝ ਐਨ ਆਲਮੋਸਟ ਸੇਮ ਆ। ਜੇ ਟਰੈਕਟਰ ਦਾ ਆਪਾਂ ਹਿਸਾਬ ਲਈਏ, ਪਾਵਰ ਸਟੀਅਰਿੰਗ, ਸਾਈਡ ਗੇਅਰ ਦਾ ਫਰਕ ਆਇਆ ਜ਼ਰੂਰ। ਅੱਗੇ ਆ ਜਾਈਏ ਆਪਾਂ, ਆ ਗਿਆ ਸਪੈਸ਼ਲ ਐਡੀਸ਼ਨ ਹਨਾ, ਛੱਤੀ ਤੀਹ।
ਹਾਂਜੀ,
ਇਹ ਕਿੰਨਾ ਮਾਡਲ ਆ ਵੀਰੇ?
ਇਹ ਹੈਗਾ ਵੀਰੇ ਦੋ ਹਜ਼ਾਰ ਇੱਕੀ ਮਾਡਲ ਵੀਰੇ।
ਇੱਥੇ ਆ ਕੇ ਫੋਰਡ ਗਾਇਬ ਹੋ ਗਿਆ।
ਇੱਥੇ ਆ ਕੇ ਫੋਰਡ ਗਾਇਬ ਹੋ ਗਿਆ ਵੀਰੇ।
ਗਾਇਬ ਨਹੀਂ ਸੀ ਹੋਣਾ ਚਾਹੀਦਾ ਹਨਾ, ਵੈਸੇ ਨਹੀਂ ਸੀ ਨਾ ਚਾਹੀਦਾ ਯਾਰ, ਮੈਂ ਤਾਂ ਹੀ ਥੋੜਾ ਪੌਜ਼ ਲੈ ਕੇ ਬੋਲਿਆ, ਨਹੀਂ ਸੀ ਹੋਣਾ ਚਾਹੀਦਾ ਕਿਉਂਕਿ
ਹਾਂ, ਨਹੀਂ ਚਾਹੀਦਾ ਸੀ ਵੀਰੇ। ਹਾਂ, ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇਹਦੇ 'ਚ ਪੈਰ ਨੇ ਵੀਰੇ ਆਪਾਂ ਫੋਰਡ ਦੇ, ਉਹ ਜਿਹੜਾ ਖੜਾ ਨਾ ਉੱਥੋਂ ਲੱਗੇ ਆਏ ਆਏ ਨੇ, ਜਿਵੇਂ ਕਹਿੰਦੇ ਵੀ ਜੜ੍ਹਾਂ ਨਾ ਭੁੱਲੀਏ।
ਉਹ ਤੋਂ ਹੂੰ ਚਲੋ ਕੰਪਨੀ ਦਾ ਹੋਏਗਾ ਕੋਈ ਟਾਈ ਅਪ, ਕੋਈ ਸਿਸਟਮ ਹੋਏਗਾ, ਆਪਾਂ ਨੂੰ ਇੰਨਾ ਪਤਾ ਨਹੀਂ ਹੈ ਨਾ।
ਹਾਂ, ਉਹ ਆਪਾਂ ਕੀ ਕਹਿ ਸਕਦੇ ਹਾਂ ਵੀਰੇ, ਉਹਨਾਂ ਦਾ ਹੁੰਦਾ ਜੀ ਹਨਾ ਇਹ। ਹਾਂਜੀ ਹਾਂ,
ਇਹ ਕਾਪੀ ਤੇ ਕਿੰਨੇ ਐਚ ਪੀ ਹੈ, ਕਿੰਨੇ ਮਾਡਲ ਤੁਸੀਂ ਦੱਸਿਆ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਠੀਕ ਹੈ ਜੀ,
ਇਹ ਆਪਾਂ ਨਵਾਂ ਹੀ ਲਿਆਂਦਾ ਸੀਗਾ ਟਰੈਕਟਰ, ਇਹ ਇਹ ਆਪਦਾ ਹੀ ਆ।
ਘਰ ਦਾ ਹੀ ਆਪਣਾ ਆਪਦਾ।
ਇਹ ਤੁਸੀਂ ਇਹ ਜਿਹੜਾ ਇਹ ਟਰੈਕਟਰ ਆ ਜੀ, ਇਹ ਟਰੈਕਟਰ ਦੀ ਇਹ ਤੁਸੀਂ ਗੱਲ ਸੁਣੋ ਵੀ ਇਹ ਆਪਣੇ ਨਾ ਘਰ ਦੇ ਸਾਹਮਣੇ ਹੀ ਘਰ ਆ, ਆਪਣਾ ਮੁੰਡਾ ਕੈਨੇਡਾ 'ਚ ਰਹਿੰਦਾ ਜੀ, ਹਰਸਾਹਿਬ ਸਿੰਘ ਝੱਜ।
ਹੂੰ, ਠੀਕ ਹੈ ਵੀਰੇ, ਠੀਕ ਹੈ ਵੀਰੇ,
ਉਹਦਾ ਮਨ ਸੀ ਵੀ ਚਾਚੂ ਉਹਨਾਂ ਦੀ ਜ਼ਮੀਨ ਖੇਤੀ ਵੀ ਆਪਾਂ ਆਪ ਹੀ ਕਰਦੇ ਹਾਂ, ਠੇਕੇ ਤੇ ਪੈਲੀ ਉਹਨਾਂ ਦੀ ਆਪਾਂ ਵਾਹੁੰਦੇ ਹਾਂ।
ਵੀ ਮੈਨੂੰ ਇੱਕ ਟਰੈਕਟਰ ਲੈ ਕੇ ਖੜਾ ਤੇ ਚਲਾਉਣਾ ਵੀ ਤੈਂ ਹੀ ਆ, ਰੱਖਣਾ ਵੀ ਤੁਸੀਂ ਹੀ ਆ।
ਠੀਕ ਹੈ ਵੀਰੇ। ਹਾਂ, ਵੀ ਉਹ ਮੇਰਾ।
ਜਿਵੇਂ ਇੱਕ ਕਹਿ ਦਈਏ ਆਪਾਂ ਨੂੰ ਵੀ ਵੀ ਉਹ ਨੌ ਵੀ ਮੇਰਾ ਬਸ, ਹਾਂ ਮੇਰਾ ਟਰੈਕਟਰ ਆ ਉਹ, ਵੀ ਰੱਖੋ ਵੀ ਤੁਸੀਂ, ਚਲਾਓ ਵੀ ਤੁਸੀਂ ਵੀ, ਵੀ ਇੱਕ ਟਰੈਕਟਰ ਲਓ, ਮੈਂ ਹੀ ਲੈ ਕੇ ਆਇਆ ਵੀਰੇ, ਮੈਂ ਹੀ ਚਲਾਉਣਾ ਸਾਰਾ ਸਾਰਾ ਕੁਝ ਮੈਂ ਹੀ ਕਰਦਾ ਵੀਰੇ, ਮੇਰੇ ਆਪਣੇ ਨਾਂ ਤੇ ਹੀ ਆ ਵੀਰੇ ਉਹ ਵੀ।
ਅੱਛਾ, ਇਹ ਤੁਸੀਂ ਚਲਾਉਂਦੇ ਹੋ? ਕਾਪੀ ਕਿਹਦੇ ਨਾਂ ਤੇ ਆ?
ਊਂ ਬਸ ਘਰ ਵਾਲਾ ਹੀ ਕੰਮ ਆ ਜੀ,
ਬਸ ਕਰਦਾ ਹੀ ਕੰਮ ਆ
ਹਾਂ, ਯਕੀਨ
ਯਕੀਨ ਹੀ ਇੰਨਾ ਜੀ।
ਵੀਰੇ ਐਨ।
ਯਕੀਨ।
ਹਾਂ ਯਕੀਨ ਹੁੰਦਾ ਜੀ,
ਮੈਂ ਆਪਾਂ ਵੀਡੀਓ 'ਚ ਗੱਲ ਕਰਦਾ ਨਾ, ਪਿੰਡਾਂ ਦਾ ਭਾਈਚਾਰਾ
ਹਾਂਜੀ ਹਾਂਜੀ
ਭਾਈਚਾਰਾ ਵੀਰੇ ਇਹ ਜੀ। ਹਾਂ ਹਾਂ
ਇਹਨੂੰ ਕਹਿੰਦੇ ਆ ਪ੍ਰੇਮ ਪਿਆਰ, ਪਿੰਡ ਵਿੱਚ ਰੱਬ ਵਸਦਾ।
ਹਾਂ ਜੀ ਹਾਂ
ਬੰਦੇ ਨੇ ਟਰੈਕਟਰ ਵੇਲਾ ਤੁਹਾਡੇ ਨਾਮ ਤੇ
ਹਾਂ ਜੀ, ਉਹ ਕਹਾ ਤੁਸੀਂ ਵੀ ਲੈ ਆਓ ਨਾਲ ਮੇਰੇ ਗਿਆ ਸੀ ਲੈ ਕੇ, ਮੁੜ ਕੇ ਚਲਾਇਆ ਹੀ ਆਪਾਂ ਹੀ ਆ ਸਾਰਾ ਹੀ ਇਹ, ਜਿੰਨਾ ਹੁਣ ਹਜ਼ਾਰ ਘੰਟੇ ਤੋਂ ਮੈਨੂੰ ਲੱਗਦਾ ਕਰੀਬ ਚੱਲਣ ਵਾਲਾ ਹੋਊਗਾ ਇਹ।
ਸਾਰਾ ਕੁਝ, ਸਾਰਾ ਤੁਸੀਂ ਚਲਾ। ਆਹ ਰੀਲ ਮੈਂ ਸਪੈਸ਼ਲ ਪਾਉਂ। ਕੀ ਨਾਂ ਦੱਸਿਆ ਵੀਰੇ ਦਾ?
ਹਰ ਸਾਹਿਬ ਸਿੰਘ ਝੱਜ ਵੀਰੇ।
ਵੀ ਉਹ ਵੀਰੇ ਨੇ ਟਰੈਕਟਰ ਲੈ ਲਿਆ, ਚਲਾਉਂਦੇ ਤੁਸੀਂ ਉਹ, ਨਾਮ ਵੀ ਤੁਹਾਡੇ ਹੀ ਆ।
ਹਾਂ ਜੀ ਹਾਂ, ਉਹ ਲੈ ਕੇ ਮੰਨ ਲਓ ਉਹਨਾਂ ਦੀ ਖੇਤੀ ਵੀ ਆਪਾਂ ਹੀ ਕਰਦੇ ਆ ਸਾਰੀ, ਵੀ ਬਸ ਜਿਵੇਂ ਕਹਦੀ ਵੀ ਇੱਕ ਨੈ ਮੈਂ ਚੀਜ਼
ਹੂੰ, ਸਾਰਾ ਕੁਝ।
ਉਹ ਲੈਣ ਪੁਰਾਣਾ ਗਏ ਸੀਗੇ ਜੀ।
ਲੈਣੀ ਆ, ਲੈਣ ਪੁਰਾਣਾ ਗਏ
ਅੱਛਾ,
ਹਾਂ
ਸੀ। ਹਾਂ
ਤੇ ਲੈ ਆਏ।
ਹੂੰ।
ਹਾਂ ਲੈ ਇਹ ਆਏ ਜੀ ਇੱਥੇ।
ਯਾਰ ਬਾਈ ਤੇਰਾ ਵੀ ਧੰਨਵਾਦ ਆ ਜਿਹੜਾ ਵੀਰੇ ਤੇ ਤੂੰ ਟਰਸਟ ਕੀਤਾ।
ਨਹੀਂ ਮੈਂ ਤਾਂ ਆਪ ਕਹਿੰਦਾ ਭਰਾਵਾ ਵੀ ਮੇਰੇ ਇੱਕ ਟਰੈਕਟਰ ਦਾ ਹੁਣ ਜੇ ਮੈਂ ਹੋਰ ਇੱਕ ਮੈਨੂੰ ਲੈਣਾ ਪੈਣਾ ਸੀ, ਹੁਣ ਕਿੰਨਾ ਕੰਮ ਆਪਾਂ ਤੋਂ ਲੈਂਦੇ ਆ ਸਾਰਾ ਕਰਦੇ ਆ ਜੀ ਇਹਨੂੰ ਚੱਲਣਾ ਹੀ ਆ।
ਹਾਂ, ਬਹੁਤ ਕੰਮ ਤਾਂ ਵੀਰੇ ਹੁਣ ਘਰੇ ਆਪਣੇ ਹੋਵੇ ਤੇ ਚੱਲਣਾ ਹੀ
ਹਾਂਜੀ ਹਾਂ, ਆਪਾਂ ਇਹ ਵੀ ਕਹੀਏ ਵੀ ਵੀ ਘੱਟ ਚਲਾਉਂਦੇ ਹੋਵਾਂਗੇ ਨਾ, ਵੀ ਚਲਾਉਣ ਵੀ ਪੂਰਾ ਹੀ ਇਹਨੂੰ ਵੀ, ਜਿੰਨਾ ਕੰਮ ਬਾਕੀ ਲੈਂਦੇ ਉਵੇਂ ਇਹਨੂੰ ਚੱਲਦਾ ਪੂਰਾ ਜੀ ਇਹ।
ਨਹੀਂ। ਜੇ ਸੱਚਾ ਸੁਥਰਾ ਬੰਦਾ, ਤੁਸੀਂ ਸਾਫ਼ ਗੱਲ ਦੱਸ ਦਿਓ ਵੀ ਉਹਨੂੰ ਵੀ ਪਤਾ, ਉਹਨੇ ਟਰਸਟ ਕੀਤਾ ਤਾਂ ਹੀ ਲੈ ਕੇ ਦਿੱਤਾ ਨਾ ਵੀ
ਹਾਂਜੀ ਹਾਂਜੀ।
ਹਾਂ ਹਾਂਜੀ ਹਾਂ ਹਾਂ,
ਲੈ ਆ ਭਾਈ। ਇਹ ਚ ਕੀ ਆ, ਇਹਦੇ ਚ ਫਿਰ ਕੀ ਫਰਕ ਆ ਗਿਆ ਵੀਰੇ? ਤੁਸੀਂ ਤਾਂ ਹੁਣ ਪ੍ਰੈਕਟੀਕਲ ਕਰਦੇ ਹੋ।
ਜਿਹੜਾ ਚ ਉਹਦੇ ਨਾਲੋਂ ਵੀਰੇ ਫਰਕ ਇਹ ਚ ਆ ਗਿਆ, ਉਹਦੇ ਪਾਵਰ ਪੂਵਰ ਵੱਧ ਗਈ। ਜਿਵੇਂ ਅਸਲ ਦੇ ਵਿੱਚ ਸਾਨੂੰ ਪੰਜਾਹ ਐਚ ਪੀ ਆ ਗਏ ਕਹਿਣ ਨੂੰ ਜੀ, ਉਹ ਕਾਪੀਆਂ ਤੇ ਜਿਵੇਂ ਹੈਗੇ ਨੇ ਜੀ ਉਹ, ਪਰ ਸਾਨੂੰ ਕੰਪਨੀ ਵਾਲੇ ਸ਼ੁਰੂ ਤੋਂ ਹੀ ਕਹਿੰਦੇ ਆਉਂਦੇ ਨੇ ਤਾਂ ਪਚਵੰਜਾ ਹੀ ਹੋਏ ਜੀ, ਤੁਸੀਂ ਪੰਜਾਹ ਤਾਂ ਅਸੀਂ ਊਂ ਕਹਿੰਦੇ ਆ, ਕਹਿੰਦੇ ਸਾਨੂੰ ਉਰੇ ਵੀ ਰਹੇ ਨੇ ਪਚਵੰਜਾ ਹੀ ਆ ਮੰਨ ਲਓ ਇਹਦਾ, ਪਰ ਇਹਦੇ ਟਰਬੋ ਟਰਬੋ ਆ ਕੇ ਇਹ ਟਰੈਕਟਰ ਦਾ ਜ਼ੋਰ ਦਾ ਫਰਕ ਪੈ ਗਿਆ ਵੀਰੇ, ਇੱਥੇ ਆ ਕੇ ਪੈ ਗਿਆ ਵੀਰੇ, ਵਾਕਈ ਪਿਆ।
ਉਹ ਦੋਨੇ ਪੰਜਾਹ ਐਚ ਪੀ ਆ ਨਾ। ਹਾਂ, ਹੂੰ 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 ਪੈ ਗਿਆ ਇੱਥੇ ਕਾਪੀ ਤੇ ਪਚਵੰਜਾ ਤੇ ਜ਼ੋਰ ਦਾ ਉਹਨਾਂ ਨਾਲ ਥੋੜਾ ਫਰਕ।
ਕਾਪੀ ਤੇ ਪਚਵੰਜਾ ਜੀ, ਤੇ ਕੰਮ ਨੂੰ ਜ਼ੋਰ 'ਚ ਵੀਰੇ ਫਰਕ ਪਾ ਗਿਆ ਜੀ। ਬਸ ਇਹਦੇ ਬਹਿ ਕੇ ਇਹ ਦੇਖਣਾ ਆਪਾਂ ਜੀ ਵੀ ਜ਼ੋਰ ਜ਼ੋਰ ਜਿੰਨਾ ਮਰਜ਼ੀ ਲਵਾ ਦੇ ਇਹਦਾ, ਪਰ ਤੇਲ ਨਹੀਂ ਦੇਖਣਾ।
ਹੂੰ, ਤੇਲ ਵਾਲ ਨਹੀਂ ਚਾ
ਹਾਲੈਂਡ ਵਾਲੇ ਤੇਲ ਮਿਣ ਕੇ ਨਹੀਂ ਚੱਲਦੇ ਜੀ।
ਹਾਂ ਇਹ ਤੇ ਬਸ ਵੀਰੇ ਤੇਲ ਨਹੀਂ ਇੱਥੇ ਆ ਕੇ ਮਿਲਣਾ ਜਦੋਂ ਆਪਾਂ ਆ, ਮੈਂ ਕਿਹਾ ਕੋਈ ਪਰਵਾਹ ਹੀ ਨਹੀਂ ਵੀਰੇ।
ਤੇ ਜ਼ੋਰ ਵੱਲੋਂ ਇਹ ਕਹਿੰਦਾ ਮੈਂ ਨਹੀਂ ਪਿੱਛੇ ਹਟਦਾ।
ਹਾਂ ਜ਼ੋਰ ਵੱਲੋਂ ਨਹੀਂ ਦਬਦਾ ਹੈਗਾ ਜੀ ਇਹ।
ਮੈਂ ਜਿੰਨਿਆਂ ਦੀ ਵੀ ਹਾਲੈਂਡ ਸਪੈਸ਼ਲ ਐਡੀਸ਼ਨ ਵਾਲਿਆਂ ਦੀ ਵੀਡੀਓ ਬਣਾਈ ਨਾ, ਸਭ ਨੇ ਇਹੀ ਗੱਲ ਕਹੀ, ਕਹਿੰਦਾ ਤੇਲ ਦਾ ਨਹੀਂ ਕੁਝ ਟੈਨਸ਼ਨ ਹੈਗੀ, ਤੇਲ ਇਹਨੇ ਖਾਣਾ ਹੀ ਖਾਣਾ।
ਹਾਂਜੀ
ਕਹਿੰਦਾ ਪਰ ਇਹ ਆ ਵੀ ਜਿੱਥੋਂ ਇਹਨੇ ਟਰਾਲੀ ਟਰੂਲੀ ਪੱਟ ਕੇ ਲੈ ਆਉਣੀ ਆ।
ਹਾਂ ਜੀ।
ਕਹਿੰਦਾ ਵੀ ਜਦੋਂ ਦਾ ਮੈਂ ਜਿਵੇਂ ਹੁਣ ਤੁਹਾਡੇ ਕੋਲੇ ਚਾਰ ਟਰੈਕਟਰ ਆ, ਮੈਂ ਵੀਰਾਂ ਤੋਂ ਪੁੱਛਦਾ ਨਾ, ਮੈਂ ਵੀਰੇ ਵੀ ਉਹ ਕਿਵੇਂ ਉਹ ਕਿਵੇਂ, ਉਹ ਕਹਿੰਦੇ ਨੇ ਵੀ ਜੇ ਤਾਂ ਲੈਣਾ ਖਲਾਰਾ ਆ ਪਾਉਣਾ ਸਵਾਦ ਜੇ ਵੀ ਪਾੜ ਜੂ ਪਾੜ ਜੂ ਵਾਲਾ ਸਵਾਦ ਲੈਣਾ, ਕਹਿੰਦਾ ਫਿਰ ਤਾਂ ਹੈਗਾ ਆ।
ਹੂੰ ਹਾਂ
ਕਹਿੰਦਾ ਵੀ ਜੇ ਸਾਊ ਪੁੱਤ ਆ ਫਿਰ ਉਹ ਦੂਜੇ ਬ੍ਰਾਂਡ ਦਾ ਜਿਹੜਾ ਵੀ ਉਹਨਾਂ ਕੋਲ ਹੁੰਦਾ ਉਹਦਾ ਨਾਮ ਲੈਂਦੇ ਹੁੰਦੇ ਵੀ ਉਹ ਆ ਆ। ਕਹਿੰਦੇ ਵੀ ਇਹ ਸਾਡਾ ਉਹ ਪੁੱਤ ਆ ਵੀ ਜਿਹੜਾ
ਹਾਂਜੀ ਹਾਂਜੀ।
ਹਾਂ, ਜਿੱਥੇ ਅੜੇ ਕੰਮ ਵੱਲੋਂ, ਹਾਂ ਹਾਂ ਅੜੇ ਕੰਮ ਵਾਲਾ ਜੀ।
ਇੱਕ ਹੁੰਦਾ ਨਾ ਵੀ ਆਪਣਾ ਥੋੜਾ ਹੋਸ਼ਾ ਪੁੱਤ ਅੜੇ ਕੰਮ ਵਾਲਾ ਵੀ ਆ ਜਾ ਵੀ ਹਨਾ।
ਹਾਂ ਨਹੀਂ ਟਰੈਕਟਰ ਚਲੋ ਮਾਡਲ ਦੇ ਇਹਨਾਂ ਦੇ ਵੀ ਵਧੀਆ, ਇੱਥੇ ਆ ਕੇ ਨਾ ਫਿਰ ਜਿਵੇਂ ਤਿੰਨ ਸਪੀਡ ਦੀ ਰਿਕੁਆਇਰਮੈਂਟ ਹੋ ਗਈ ਸਭ ਨੂੰ ਹਨਾ, ਆਪਾਂ ਨੂੰ ਚਲੋ ਲੋਡ ਪੈਣ ਲੱਗ ਗਈ ਵੀ ਤਿੰਨ ਸਪੀਡ ਚਾਹੀਦਾ।
ਇਹ ਹਾਂ, ਲਿਫਟ ਵਾਲਾ ਬਟਨ ਇਹਨਾਂ ਸ਼ੁਰੂ ਤੋਂ ਹੀ ਦਿੱਤਾ।
ਹਾਂਜੀ, ਉਹ
ਹਾਂ, ਲੈਫਟ ਬਟਨ ਸ਼ੁਰੂ ਤੋਂ ਹੀ ਆ।
ਹੂੰ, ਦੁਕਾਨ ਨੂੰ ਰਹਿਣ ਦੇ, ਮੈਂ ਦੱਸ ਹੀ ਦਿੰਦਾ, ਐਵੇਂ ਖੇਚਲ ਕਰੇਗਾ।
ਹਾਂ, ਇਹ ਤਿੰਨ ਸਪੀਡ ਕਰਕੇ ਫਿਰ ਆਪਾਂ ਨੂੰ ਇਹ ਮਾਡਲ ਦਾ ਵੀ ਕੰਮ ਆਪਦੇ ਅਲੱਗ ਨੇ ਵੀਰੇ ਉਹਦੇ ਨਾਲੋਂ। ਜੇ ਆਪਾਂ ਕਹੀਏ ਜਿਵੇਂ ਤਿੰਨ ਸਪੀਡ ਚੱਲਦਾ ਟਰੈਕਟਰ, ਉਹ ਦੋ ਸਪੀਡ 'ਚ ਚੱਲਦਾ ਹੈ ਨਾ, ਤਿੰਨ ਸਪੀਡ ਦੀ ਲੋਡ ਪੈਣ ਲੱਗ ਗਈ ਸੀ ਆ ਕੇ ਉੱਥੇ ਆ ਕੇ, ਫਿਰ ਇਹ ਟਰੈਕਟਰ ਉਹ ਕੰਮਾਂ ਨੂੰ ਜ਼ਿਆਦਾ ਵਧੀਆ ਚੱਲਦਾ ਵੀਰੇ।
ਹਾਂ ਹਾਂ ਹਾਂਜੀ ਹਾਂਜੀ,
ਮੈਂ ਤੋਰਾ ਘਟਾਉਣਾ ਆਪਾਂ ਨੇ ਜਿਵੇਂ ਕਰਨਾ, ਰੋਟਾਵੇਟਰ ਤੇ ਮਲਾਈ ਵਧੀਆ ਕਰਦਾ।
ਠੀਕ ਹੈ।
ਸੁਪਰ ਸੀਡਰ ਤਾਂ ਅਸੀਂ ਵੀਰੇ ਚਲਾਈ ਨਹੀਂ ਕਿਸੇ ਮਗਰ, ਐਵੇਂ ਕਹੀਏ। ਅਸੀਂ ਰੋਜੀ ਆ ਪਲਾਓ ਕਰਕੇ ਸਾਰੀ ਰੋਟਾਵੇਟਰ ਨਾਲ ਬੀਜੀ ਹੋਈ ਆ, ਪਲਾਓ ਕਰਿਆ ਸਾਰੀ ਜ਼ਮੀਨ 'ਚ, ਉਹਦੇ ਕਰਕੇ ਤਿੰਨ ਸਪੀਡ ਹੁਣ ਕੰਮ ਦੇ ਜਾਂਦੇ ਨੇ ਵੀਰੇ।
ਹੂੰ, ਹਾਂਜੀ, ਓਕੇ ਆ, ਠੀਕ ਆ ਜੀ। ਇਹਦੇ ਹਿੱਸੇ ਤੇ ਆ ਗਿਆ ਹਨਾ ਸੀ ਐਨ ਐਚ ਆਵੇ। ਨੰਨੂ ਆ ਜਾ।
ਇਹ ਤੇ ਸੀ ਐਨ ਐਚ, ਇਹ ਤੇ ਸੀ ਐਨ ਐਚ ਆ ਗਿਆ ਸੀ ਵੀਰੇ ਸਾਰਾ।
ਉਹ ਉੱਥੋਂ ਤੱਕ holland ਰਿਹਾ, ਉੱਥੇ ਤੱਕ ਆ ਗਿਆ ਹੋਊਗਾ, ਮਤਲਬ ਆਪਣੇ ਕੋਲੇ, ਆਪਣੇ ਕੋਲੇ, ਹਾਂ ਆਪਣੇ ਕੋਲੇ, ਕਿਉਂਕਿ ਇਦੋਂ ਪਹਿਲਾਂ ਵੀ ਮਾਡਲ ਆਏ ਹੋਣਗੇ।
ਹਾਂ ਜੀ, ਹੋ ਸਕਦਾ ਤੋਂ ਕਈ ਸਾਲ ਪਹਿਲਾਂ ਆ ਗਿਆ ਉਹ ਸੀ ਐਨ ਐਚ ਤਾਂ, ਮਤਲਬ ਆਪਣੇ ਕੋਲੇ ਆਪਣੇ ਕੋਲੇ ਇੱਕੀ ਵਾਲੇ ਮਾਡਲ ਤੇ ਸੀ ਐਨ ਐਚ ਆ ਗਿਆ ਜੀ।
ਤੇ ਚੁੱਲ੍ਹੇ ਤੇ ਵੀ ਆ ਗਿਆ ਹਨਾ,
ਆਹ ਬੰਪਰ ਦੇ ਵੀ।
ਹਾਂ ਜੀ ਹਾਂ, ਇਹਦੇ ਉੱਪਰ ਵੀ,
ਇਹਦੇ ਚੁੱਲ੍ਹੇ ਤੇ ਵੀ ਆ ਗਿਆ, ਇੱਥੇ ਵੀ ਸੀ N H ਆ ਗਿਆ।
ਇਹਦੇ ਵੀ ਸੀ N H, C N H ਆ ਗਿਆ ਇਹਦੇ ਵੀ,
ਯਾਰ ਸੀ ਐਨ ਐਚ ਦਾ ਫਿਰ ਉਹੀ ਗੱਲ ਆ, ਫੋਰਡ ਉੱਤਰ ਕੇ ਸੀ ਐਨ ਐਚ ਨਾਲ ਟਾਈ ਅਪ ਹੋ ਗਿਆ ਹੋਊ, ਇਦਾਂ ਦਾ ਕੁਝ ਹੋਇਆ ਹੋਊ।
ਸੀ ਐਨ ਐਚ ਨਾਲ ਟਾਈ ਅਪ ਹੋ ਗਿਆ।
ਹਾਂਜੀ, ਕੋਈ ਇਹਦਾ ਕੰਪਨੀ ਦਾ,
ਕਲੀਅਰ ਗੱਲ ਨਹੀਂ ਆਪਾਂ ਨੂੰ ਪਤਾ,
ਇਹਦਾ ਆਪਾਂ ਨੂੰ ਕੁਝ ਪਤਾ ਨਹੀਂ ਵੀਰੇ
ਹਾਂਜੀ, ਇਹਦੇ ਬਾਰੇ ਨਹੀਂ।
ਆਪਾਂ ਇੱਕ ਪੇਂਡੂ
ਕਲੀਅਰ ਕਿੱਥੋਂ ਕੀ ਆ।
ਹਾਂਜੀ ਹਾਂਜੀ
ਤੌਰ ਤੇ ਤੁੱਕਾ।
ਹਾਂ, ਇਹਦਾ ਆਪਾਂ ਉਹ ਹਿਸਾਬ ਲਾਉਂਦੇ ਵੀ ਹੌਲੀ ਹੌਲੀ ਕਰਦੇ ਕਰਦੇ ਫੋੜ ਖਤਮ ਕਰਤਾ ਜੀ ਉਰੇ ਆ ਕੇ,
ਹਾਂ, ਵੱਡੇ ਫੋਰਡ ਤੋਂ ਛੋਟਾ ਹੋ ਗਿਆ,
ਇੱਥੇ ਆ ਕੇ ਚੱਕ ਹੀ ਦਿੱਤਾ ਜਾਨੂੰ
ਪਰ ਆਪਾਂ ਨੂੰ ਪਰਸਨਲੀ ਮੈਨੂੰ ਤਾਂ ਦੁੱਖ ਆ ਵੀ ਫੋਰਡ ਚਾਹੀਦਾ ਸੀ, ਚਾਹੀਦਾ ਸੀ ਹਨਾ।
ਚਾਹੀਦਾ ਸੀ। ਹਾਂ ਹਾਂ ਹਾਂ।
ਹਾਂਜੀ, ਫੋਰਡ ਤਾਂ ਚਾਹੀਦਾ।
ਦਰਾਂ ਵਿੱਚੋਂ ਭੱਜੀ ਆਵਾਂ ਮੈਂ, ਕਿਵੇਂ ਗਾਣਾ ਸੀ ਤੇਰੇ ਫੋਰਡ ਦਾ ਫਰਾਟਾ ਸੁਣ ਕੇ।
ਹੂੰ।
ਚਲੋ, ਫੋਰਡ ਤੇ ਬਹੁਤ ਗਾਣੇ ਬਣੇ ਆ।
ਕਿਉਂਕਿ ਇਹ ਟਰੈਕਟਰ ਦਾ ਬਾਰੇ ਵੀਰੇ, ਹੁਣ ਇਹ ਟਰੈਕਟਰ ਬਾਰੇ ਤਾਂ ਸਾਰੇ ਮੈਨੂੰ ਲੱਗਦਾ ਚੰਗੀ ਤਰ੍ਹਾਂ ਜਾਣਦੇ ਹੀ ਨੇ ਜੀ।
ਇਹ ਕਿੰਨੇ ਦਾ ਮਿਲਿਆ ਸੀ ਵੀਰੇ ਆਪਾਂ ਨੂੰ?
ਇਹਦੇ ਬਾਰੇ ਤਾਂ ਆਪਾਂ ਕੀ, ਇਹ ਆਪਾਂ ਅੱਠ ਲੱਖ ਦਾ ਲਿਆ ਸੀ ਵੀਰੇ ਉਦੋਂ,
ਇਹ ਅੱਠ ਲੱਖ ਦਾ ਪੂਰੇ ਦਾ, ਕਾਪੀ ਕੂਪੀ ਪਾ ਕੇ।
ਪੂਰੇ ਅੱਠ ਲੱਖ ਦਾ ਜੀ। ਹਾਂ, ਕਾਪੀ ਕੁੱਪੀ ਪਾ ਕੇ ਜੀ, ਇੱਕੀ ਮਾਡਲ ਵੀਰੇ ਆਪਾਂ ਨੂੰ।
ਇੱਕੀ ਮਾਡਲ, ਇੱਕੀ ਦੇ ਵਿੱਚ ਇਹ ਅੱਠ ਲੱਖ ਦਾ ਸੀ।
ਹਾਂਜੀ ਹਾਂ, ਇਹ ਆ ਗਿਆ ਵੀਰੇ ਹੁਣ ਚੌਵੀ
ਇਹ ਆ ਗਿਆ ਚੌਵੀ।
ਹਾਂਜੀ, ਇਹ
ਮਾਡਲ ਜੀ।
ਇਹ
ਐਤਕੀ ਲਿਆ ਜੀ।
ਇਹ ਆਪਾਂ ਐਤਕੀ ਲਿਆ ਜੀ।
ਕਿੰਨੇ ਚ ਆਪਾਂ ਨੂੰ ਮਿਲਿਆ
ਇਹ ਮੰਨ ਲਓ ਆਪਾਂ ਨੂੰ ਪੈ ਗਿਆ ਗਿਆਰਾਂ ਦੇ ਅੱਠ ਸਾਡੇ ਵੀਰੇ, ਕਾਪੀ ਕੁੱਪੀ ਪਾ ਕੇ ਸਾਰਾ ਪਾ ਕੇ।
ਕਾਪੀ ਪਾ ਕੇ? ਇਹਦੀ ਕਾਪੀ ਤੇ ਕਿੰਨਾ?
ਇਹ ਚ ਹੁਣ ਪੰਜਾਹ ਹੀ ਦਿੰਦੇ ਨੇ, ਪੰਜਾਹ ਤੋਂ ਉੱਤੇ ਵੇ ਸੀ ਆਰ ਡੀ
ਇਹਦੀ ਕਾਪੀ ਤੇ ਪੰਜਾਹ ਜੀ, ਪੰਜਾਹ ਹੀ ਦਿੰਦੇ ਨੇ ਇਹਦੀ।
ਹਾਂ,
I.
ਇਹ
ਇਹਦੀ ਕਾਪੀ ਤੇ ਪੰਜਾਹ, ਇਹਦੀ ਤੇ ਪਚਵੰਜਾ।
ਜਣੀ ਉਣੰਜਾ ਪੁਆਇੰਟ ਕੁਛ ਹੋਣਾ ਕਾਪੀ ਤੇ ਲਿਖ ਕੇ, ਕਾਪੀ
ਹਾਂਜੀ,
ਹਾਂ ਹਾਂ, ਇਦਾਂ ਜੀ ਆਪਾਂ ਪੰਜਾਹ
ਹਜੇ ਬਣ ਕੇ ਆਈ ਨਹੀਂ ਕੁਛ ਇਹਦੀ। ਮੰਨ ਲਓ ਪੰਜਾਹ ਤੋਂ ਕੁਛ ਪੁਆਇੰਟ ਥੱਲੇ ਕਰਿਆ ਇਹਨਾਂ ਨੇ, ਉਣੰਜਾ ਪੁਆਇੰਟ।
ਵੀ ਇਹ ਪੰਜਾਹ ਆ ਗਿਆ ਤੇ ਆਹ ਵੀਰੇ ਪਚਵੰਜਾ ਨਾ।
ਇਹ ਪਚਵੰਜਾ ਆ ਗਿਆ ਜੀ, ਇਹ ਪਚਵੰਜਾ ਜੀ।
ਫਿਰ ਵੀਰੇ ਮੇਰੀ ਗੱਲ ਸੁਣੀ, ਇੱਕ ਗੱਲ ਦਾ ਮੈਂ ਸਵਾਲ ਵੈਸੇ ਸਾਰੇ ਵੀਰਾਂ ਨੂੰ, ਜ਼ਿਮੀਂਦਾਰਾਂ ਨੂੰ ਪੁੱਛਦਾ ਨਾ, ਤੁਸੀਂ ਤਾਂ ਪ੍ਰੈਕਟੀਕਲ ਕਰਦੇ ਹੋ। ਜਿਵੇਂ ਪ੍ਰੈਕਟੀਕਲ ਇੱਕ ਤਾਂ ਹੁੰਦੀ ਗੱਲ ਸੁਣੀ ਸੁਣਾਈ ਆਪਾਂ ਬੋਲ ਕੇ ਦੱਸਦੇ, ਇੱਕ ਹੁੰਦਾ ਹੱਥੀਂ ਪ੍ਰੈਕਟੀਕਲ ਕਰਨਾ।
ਹਾਂਜੀ ਵੀਰੇ,
ਕਿੰਨਾ ਫਰਕ ਆ ਜ਼ੋਰ ਦਾ? ਆਹ ਪੰਜਾਹ ਐਚ ਪੀ, ਉਹ ਪਚਵੰਜਾ।
ਹੁਣ ਜ਼ੋਰ ਦੀ ਜੇ ਵੀਰੇ ਆਪਾਂ ਗੱਲ ਕਰੀਏ, ਹੁਣ ਇੱਕ ਤਾਂ ਪਹਿਲਾਂ ਜੇ ਦੋ ਮਿੰਟ ਲਈ ਆਪਾਂ ਇਹ ਸੋਚ ਲਓ ਵੀ ਉਹਨੂੰ ਟੂ ਵੀਲ 'ਚ ਹੀ ਲੈ ਆਓ,
ਹੂੰ ਹਾਂ, ਟੂ ਵੀਲ ਚਲਾਇਓ, ਅਗਲਾ ਹਿੱਸਾ ਭੁੱਲ ਜਾਓ, ਫਿਰ ਇਹ ਤਗੜਾ, ਫਿਰ ਇਹ ਤਗੜਾ, ਹਾਂ ਉਹਨੂੰ ਭੁੱਲ ਜਾਓ ਫੇਰ।
ਕਿਉਂਕਿ ਜੇ ਆਪਾਂ ਜੇ ਆਪਾਂ ਫੋਰ ਵੀਲ 'ਚ ਗੱਲ ਕਰਾਂਗੇ ਫਿਰ ਤਾਂ ਤਗੜਾ ਹੀ ਆ ਵੀਰੇ ਇਹ।
ਟੂ ਵੀਲ ਚ ਕੋਈ ਉਹ ਨਹੀਂ ਗਾ ਜੀ।
ਟੂ ਵੀਲ ਦੇ ਵਿੱਚ ਵੀ ਵੀਰੇ ਜੇ ਆਪਾਂ ਗੱਲ ਕਰੀਏ, ਇਹਨਾਂ ਦਾ ਉੱਨੀ ਇੱਕੀ ਦਾ ਹੀ ਫਰਕ ਕਹਿ ਸਕਦੇ ਹਾਂ, ਕੋਈ ਬੜਾ ਫਰਕ ਨਹੀਂ ਹੈਗਾ ਵੀਰੇ।
ਹੂੰ ਵੀ ਬਾਹਲਾ ਜੇ ਆਪਾਂ, ਹਾਂ ਫੇਰ ਕਾਹਦਾ, ਫਿਰ ਹੈ ਹੀ ਨਹੀਂ।
ਸਾਨੂੰ ਤਾਂ ਵੀਰੇ ਲੱਗਿਆ ਹੀ ਨਹੀਂ। ਜਿਵੇਂ ਬਾਹਲਾ ਕਹਿੰਦੇ ਸੀਗੇ ਵੀ ਇਹਦੀਆਂ ਪਾਵਰਾਂ ਘਟ ਗਈਆਂ ਜੀ ਜਾਂ ਇਹਦਾ ਇੰਜਣ 'ਚ ਉਹ ਕਰਤਾ।
ਹੂੰ
ਇੱਕ ਚੀਜ਼ ਬੈਨੀਫੀਸ਼ੀਅਲੀ ਇਹਦੀ ਹੋਰ ਲੱਗੀ ਆ ਵੀਰੇ ਜਿਹੜੀ ਚੰਗੀ ਲੱਗੀ ਆ, ਇਹਦੇ ਨਾਲ ਤੇਲ ਖਰਚਾ ਘਟਾ ਗਿਆ ਟਰੈਕਟਰ
ਹੂੰ ਹੂੰ ਇਹਦੇ ਨਾਲੋਂ ਇਹਦਾ ਖਰਚਾ ਘੱਟ
ਇਹਦਾ
ਇਹਦਾ ਖਰਚਾ ਘੱਟ ਆ ਜੀ।
ਆ।
ਖਰਚਾ ਘੱਟ ਆ।
ਇਹ ਵੀ ਐਤਕੀ ਜਾਣ ਦੀ ਆਪ ਚਲਾਏ ਕੇ ਹੀ ਪਤਾ ਲੱਗਿਆ ਜੀ।
ਅਸੀਂ ਚਲਾ ਕੇ ਮਿਣ ਕੇ ਹਰੇਕ ਇੱਕ
ਤੁਸੀਂ ਐਵਰੇਜ ਕੱਢੀ ਆ?
ਹਾਂਜੀ ਹਾਂਜੀ।
ਐਵਰੇਜ ਗੱਡੀ ਵੀਰੇ ਇੱਕੋ ਜਿਹੇ ਸੰਦ ਇੰਪਲੀਮੈਂਟ ਪਾ ਕੇ ਮਗਰ ਇੱਕੋ ਜਿਹੇ ਬਾਣ 'ਚ ਚਲਾ ਕੇ, ਇੱਕ ਇੱਕੋ ਜਿਹੇ ਟਾਈਮ ਚਲਾ ਕੇ, ਮੰਨ ਲਓ ਪੀਟੀਓ ਤੇ ਚਲਾ ਕੇ ਆਪਾਂ ਨੇ, ਕਿਉਂਕਿ ਉਹਦਾ ਟੂ ਵੀਲ ਤੇ ਸਮਝ ਕੇ ਤਾਂ ਹੀ ਬਰਾਬਰ ਇਹਦੇ ਆਉਣਾ ਸੀਗਾ, ਤਾਂ ਇਹਦਾ ਖਰਚਾ ਇਹਨੇ ਘੱਟ ਕਰਿਆ ਟਰੈਕਟਰ ਨੇ।
ਹੂੰ ਹੂੰ
ਜਾਣ ਦੀ ਇਹ ਤੋਂ ਉੱਨੀ ਇੱਕੀ ਦਾ ਥੋੜਾ ਫਰਕ ਆ ਜੀ।
ਇੱਕ ਮੇਰਾ ਵੀਰ ਨਾ, ਮੈਂ ਨਾ ਥੋੜੀ ਮਜ਼ਾਕ ਜਿਹੜੀ ਗੱਲ ਕਰਨ ਲੱਗਾ ਇਹਦੇ ਇਹਦੇ ਤੋਂ ਹਟ ਕੇ।
ਹਾਂ ਹਾਂ
ਇੱਕ ਵੀਰ ਨਾ ਮੇਰੀ ਹਰੇਕ ਵੀਡੀਓ ਥੱਲੇ ਕਮੈਂਟ ਕਰਦਾ ਹੁੰਦਾ ਵੀ ਇੰਪਲੀਮੈਂਟ ਨਹੀਂ ਇੰਪਲੀਮੈਂਟ, ਮੈਂ ਪਤਾ ਨਹੀਂ ਕੀ ਬੋਲਦਾ, ਕੀ ਹੁੰਦਾ ਇੰਪਲੀਮੈਂਟ ਹੁੰਦਾ ਕਿ?
ਵੀਰੇ, ਆਪਾਂ ਨੂੰ ਨਹੀਂ ਪਤਾ ਹੈਗਾ, ਜਿਵੇਂ ਸੁਣਦੇ ਆ ਗੱਲਾਂ ਆਪਾਂ ਕੋਹ ਕਹਿ ਲਈਏ ਉਹ
ਚਾਹੇ ਐਂਪਲੀਮੈਂਟ ਕਹਿ ਲਓ ਜੀ, ਚਾਹੇ ਇੰਪਲੀਮੈਂਟ ਕਹਿ ਲਓ। ਹਾਂ।
ਕਈ ਮੇਰੇ ਵੀਰ ਵੇਲਾ ਯਾਰ ਨੇ ਗੋਜਾ ਕੱਢਣ ਵਾਲੇ, ਉਹਨੇ ਮੇਰੀ ਇਹੀ ਗੱਲ ਫੜੀ, ਹਰੇਕ ਦੇ ਥੱਲੇ ਉਹਨੇ ਕਹਿਣਾ ਹੁੰਦਾ ਐ ਨਹੀਂ ਹੁੰਦਾ ਆਹ ਹੁੰਦਾ।
ਕਹਿ। ਵੀਰੇ ਗੱਲ ਪਤਾ ਕੀ ਆ, ਹੁਣ ਆਪਾਂ ਤਾਂ ਵੀਰੇ ਚੀਜ਼ ਦੱਸਣੀ ਆ, ਸਮਝਾਉਣੀ ਆ ਅਗਲੇ ਵੀ ਜਿਹੜੀ ਸਮਝ ਜਿਵੇਂ ਪੈ ਜਾਵੇ ਯਾਰ,
ਹੂੰ। ਹੁਣ ਜਿਵੇਂ ਜੀ
ਹਾਂ ਗੱਲ
ਕੋਈ ਗੱਲ ਨਹੀਂ, ਗੱਲ
ਆਹ ਏਰੀਏ 'ਚ ਕੁਛ
ਯਾਰ
ਕਰਨੀ ਆ ਯਾਰ।
ਕਹਿੰਦੇ ਆ ਜੀ, ਹੋਰ ਏਰੀਏ 'ਚ।
ਅਸੀਂ ਪਿੰਡਾਂ ਦੇ ਮੁੰਡੇ ਸਿੱਧੇ ਸਾਦੇ ਹੁੰਦੇ ਆ ਭਾਈ,
ਹਾਂ,
ਹਾਂ ਜੀ ਹਾਂ ਜੀ। ਚਾਹੇ ਆਈ ਨਾ ਇੰਪਲੀਮੈਂਟ ਪਾ ਲਓ, ਚਾਹੇ ਈ ਨਾ ਪਾ ਲਓ, ਜਿਹਦੇ ਨਾਲ ਮਰਜ਼ੀ ਪਾ ਲਓ,
ਸਾਨੂੰ ਨਹੀਂ ਆਉਂਦਾ।
ਹੁਣ ਗੱਲਾਂ ਵੀਰੇ ਦੋ ਤਿੰਨ ਨੇ ਯਾਰ।
ਹੈ ਤਾਂ ਇੰਪਲੀਮੈਂਟ ਹੀ ਆ ਜੀ।
ਹੂੰ
ਜੇ ਇੱਥੇ ਆਪਾਂ ਨੂੰ ਕਹਿੰਦੇ ਵੀ ਸਾਡੇ ਕੋਲ, ਅਗਲਾ ਯਾਰ ਤੈਨੂੰ ਰੱਬ ਨੇ ਇੰਨਾ ਕੁਝ ਦਿੱਤਾ ਹੋਇਆ, ਤੂੰ ਜ਼ਰਾ ਤਾਂ ਵੀ ਨਹੀਂ ਕਹਿ ਸਕਦਾ। ਉਹ ਇਸ ਕਰਕੇ ਵੀਰੇ ਵੀ ਕਿਸੇ ਨੂੰ ਸਮਝਾਉਣਾ ਔਖਾ ਵੀਰੇ।
ਉਹ ਮੈਂ ਪਹਿਲਾਂ ਪਹਿਲਾਂ ਬਹੁਤ ਟੈਨਸ਼ਨ ਲੈਂਦਾ ਰਿਹਾ।
ਹੂੰ।
ਹਾਂ, ਸੋ ਤਾਂ ਕਰਕੇ।
ਡੈਡੀ ਨੇ ਮੈਨੂੰ ਉਦਾਹਰਨ ਦਿੱਤੀ, ਮੈਂ ਦੱਸਦਾ ਵੀ ਹਾਂ।
ਹਾਂ
ਡੈਡੀ ਮੈਨੂੰ ਕਹਿੰਦੇ ਵੀ ਉਹਨਾਂ ਨੇ ਵੀ ਕਿਤੇ ਸੁਣਿਆ ਹੋਊਗਾ, ਚਲੋ ਉਮਰ ਦਾ ਤਜਰਬਾ।
ਹਾਂ
ਕਹਿੰਦੇ ਵੀ ਇੱਕ ਬੋਤਲ ਆ, ਉਹਦੇ 'ਚ ਪਾਣੀ ਆ, ਪਾਣੀ ਨੂੰ ਜਿੰਨਾ ਮਰਜ਼ੀ ਹਿਲਾ ਦੇ ਤੂੰ ਬੋਤਲ 'ਚ, ਉਹ ਉਦਾਂ ਦਾ ਉਦਾਂ ਹੀ ਰਹਿਣਾ,
ਹਾਂ
ਹਾਂਜੀ
ਉਹਦਾ ਕੋਈ ਕਲਰ ਨਹੀਂ ਚੇਂਜ ਹੋਣਾ। ਉਹਨੂੰ ਤੂੰ ਐਂ ਹਿਲਾ ਹਲੂ ਕੇ ਫੇਰ ਰੱਖ ਦੇਗਾ, ਉਹਨੇ ਆਪਦੀ ਜਗ੍ਹਾ ਤੇ ਸ਼ਾਂਤ ਫੇਰ ਹੋ ਜਾਣਾ।
ਹੂੰ
ਕਿਉਂਕਿ ਮੈਂ ਪਹਿਲਾਂ ਆਪਣੇ ਪਿੰਡਾਂ ਦੇ ਵਿੱਚ ਦੱਸਾਂ ਕੀ ਹੁੰਦਾ ਸਿਸਟਮ, ਆਪਾਂ ਆਪਣੇ ਪਿਓ ਦਾਦਿਆਂ ਦੇ ਸਿਰ ਤੇ ਬੁੜਕਦੇ ਬਹੁਤ ਆ, ਸਿੱਧੀ ਜਿਹੀ ਗੱਲ ਦੱਸੀਏ,
ਹਾਂਜੀ ਹਾਂਜੀ
ਹਾਂ
ਕਿਉਂਕਿ ਆਪਣੇ ਮਗਰ ਉਹ ਖੜੇ ਆ।
ਹਾਂਜੀ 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 ਹਾਂਜੀ।
ਮੈਂ ਬਹੁਤ ਗੁੱਸਾ ਕਰਿਆ ਕਰਾਂ, ਮੈਂ ਡੈਡੀ ਨਹੀਂ ਆਇਆ ਉਹ।
ਹਾਂ
ਉਹਨਾਂ ਮੈਨੂੰ ਸਮਝਾਇਆ ਦੋ ਤਿੰਨ ਵਾਰੀ, ਕਹਿੰਦੇ ਵੀ ਤੂੰ ਪਾਣੀ ਬਣ ਜਾ, ਵੀ ਜਿਹੜਾ ਤੇਰਾ ਕੰਮ ਆ ਵੀ ਬੋਲੀ ਜਾਣ ਦੇ।
ਹਾਂ
ਕਹਿੰਦਾ ਤੂੰ ਆਪਦੀ ਜਗ੍ਹਾ ਤੇ ਸਥਿਰ, ਕਹਿੰਦਾ ਲੋਕ ਤੇਰਾ ਬੈਲੈਂਸ ਹਿਲਾਉਂਦੇ ਆ ਨਾ, ਹਿਲਾਈ ਜਾਣ ਦੇ, ਤੂੰ ਪਾਣੀ ਬਣ ਜਾ, ਜਦੋਂ ਤੂੰ ਰੁਕੇਗਾ ਕਹਿੰਦਾ ਵੀ ਉੱਥੇ ਤੂੰ ਪਾਣੀ ਦਾ ਪਾਣੀ ਹੀ ਰਹੇ। ਉਹ ਗੱਲ ਆ ਵੀ ਆਪਾਂ ਕਿਸੇ ਨੂੰ ਜਿੰਨੇ ਜੋਗਰੇ ਆ, ਹੁਣ ਇੱਥੋਂ ਆਪਾਂ ਇੱਕ ਤਾਂ ਨੌਲੇਜ ਦੇ ਹੀ ਰਹੇ ਨਾ ਵੀ ਉੱਥੋਂ ਸ਼ੁਰੂ ਹੋਇਆ ਇੱਥੋਂ ਤੱਕ ਆਇਆ,
ਹੂੰ ਹਾਂ, ਇੱਥੋਂ ਤੱਕ ਆਇਆ ਵੀਰੇ। ਹੂੰ
ਹਨਾ। ਉਹ ਅਗਲੇ ਦੀ ਸਮਝ ਆ ਵੀ ਉਹਨੇ ਕਿਵੇਂ ਲੈਣੀ, ਨੈਗੇਟਿਵ ਚ ਲੈਣੀ, ਪੋਜ਼ਿਟਿਵ ਚ ਲੈਣੀ।
ਹੂੰ ਪੋਜ਼ਿਟਿਵ ਚੱਲਣੀ ਵੀਰੇ। ਹਾਂਜੀ ਹਾਂ,
ਆਪਾਂ ਕਿਸੇ ਨੂੰ ਕੁਝ ਗਲਤ ਤਾਂ ਗਾਈਡ ਕਰਦੇ ਨਹੀਂ, ਆਪਾਂ ਤਾਂ ਸੱਚ ਹੀ ਬੋਲਦੇ ਪਏ।
ਇਹ ਤਾਂ ਹੈਗਾ ਹੀ ਆ ਜੀ।
ਯਾਨੀ ਆਪਾਂ ਤਾਂ ਵੀਰੇ ਚਲੋ ਇਹ ਚੀਜ਼ਾਂ ਦਾ ਹੁੰਦਾ, ਆਪਾਂ ਤਾਂ ਵੀ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜੀ ਜੇ ਤਾਂ।
ਵਾਹਿਗੁਰੂ ਦਾ ਦਿਨ ਰਾਤ ਹਰ ਘੜੀ।
ਹਾਂਜੀ ਹਾਂ, ਕਿਉਂਕਿ ਮੈਂ ਤਾਂ ਇੱਕ ਚੀਜ਼ ਵੀਰੇ ਹੋਰ ਦੇਖ ਲਈ ਆ ਵੀ ਇਹ ਜਿਹੜੀ ਆਪਣੀ ਮਿੱਟੀ ਆ ਨਾ ਜੀ, ਇਹ ਜੋ ਆਪਾਂ ਕੁਛ ਮਰਜ਼ੀ ਗੱਲ ਉਹਨੂੰ ਮਿੱਟੀ ਨਾ ਸਮਝੋ।
ਹੂੰ ਆਪਾਂ ਵੀ ਇੱਥੋਂ ਹੀ ਉੱਗੇ।
ਆਪਾਂ ਇੱਥੋਂ ਉੱਗੇ ਆ ਨਾ ਜੀ, ਇਹਨੇ ਆਪਾਂ ਨੂੰ ਇੰਨਾ ਕੁਛ ਆਪਾਂ ਸੋਚ ਵੀ ਨਹੀਂ ਸਕਦੇ ਕਿ ਇਥੋਂ ਕੀ ਕੁਛ ਖਾ ਸਕਦਾ ਜੀ ਇਹ।
ਹੂੰ ਇੱਥੋਂ ਆਪਾਂ ਅਨਾਜ ਖਾਧਾ, ਅਨਾਜ ਤੋਂ
ਹੂੰ।
ਹਾਂ
ਪਾਵਰ, will body, ਸਾਰਾ ਕੁਝ ਇੱਥੋਂ ਹੀ ਤਿਆਰ ਹੋਇਆ, ਇੱਥੋਂ ਇਹਦੇ ਚੋਂ ਇੱਥੋਂ ਆਪਾਂ ਬਣੇ, ਸਭ ਕੁਝ ਇੱਥੇ, ਤੇ ਐਂਡ ਤੇ ਜਾਣਾ ਵੀ ਇਹਦੇ 'ਚ ਹੀ ਆ।
ਹਾਂਜੀ ਹਾਂ, ਇੱਥੋਂ ਤਿਆਰ ਹੋਇਆ ਵੀਰੇ। ਕੁਛ ਮਰਜ਼ੀ ਵੀਰੇ ਆਪਾਂ ਤੋਂ ਕਰ ਲਓ। ਹਾਂ, ਇਹ ਆਪਣੀ ਹੁਣ ਉੱਥੇ ਮਿਹਨਤ ਆ ਵੀ ਜਾਂ ਕੀ ਕਰਨਾ ਆਪਾਂ ਨੇ, ਇਹ ਚੀਜ਼ ਕਿਵੇਂ ਆਪਾਂ ਇਹਨੂੰ ਸਮਝਦੇ ਹਾਂ, ਕਿਵੇਂ ਕਰਦੇ ਹਾਂ ਵੀਰੇ ਇਹ।
ਹਾਂਜੀ।
ਇਹ ਧਰਤੀ ਮਾਂ ਆ, ਇਹ ਕਹਿੰਦੀ ਹੈ ਵੀ ਮੇਰੀ ਇੱਕ ਤੇ ਹਲ ਚਲਾ ਤੇ ਤੈਨੂੰ ਮੈਂ ਜੋ ਕਹਾਂਗਾ ਉਹੀ ਦਵਾਂਗੀ।
ਹਾਂ, ਉਹ ਆਪਾਂ ਤਾਂ ਵੀਰੇ ਇੱਕ ਇੱਥੇ ਜਿਵੇਂ ਕਹਿੰਦੇ ਬੱਚੇ ਵਾਂਗ ਖੇਡਣ ਆਏ ਆ ਜੀ,
ਹੂੰ ਚਲੇ ਜਾਣਾ ਖੇਡ ਕੇ, ਆ ਖੇਡਦੇ ਪਏ ਆਪਾਂ।
ਖੇਡ ਕੇ ਚਲੇ ਜਾਣਾ ਜੀ। ਪਤਾ ਨਹੀਂ ਵੀਰੇ ਆ।